ਸਿਮਰ ਮੰਤਰੀ ਜੀ ਕਰਤੀ ਹਮਲ ਬੀੜੀ ਸਾਹਮਣੇ ਹਮਲੇ ਦੀ ਕਿਮੈਟਰ ਕੀ ਹੈ ਮੈਟਰ ਇਹ ਹੈ ਕਿ ਰਾਤ ਮੈਂ ਆਪਣਾ ਵਧਾਈ ਲੈ ਕੇ ਅਮਨਗਰ ਤੋਂ ਸਾਡੇ ਕਿ ਸੱਤ ਵਜੇ ਸੀ ਸ਼ਾਮ ਦਾ ਟਾਈਮ ਸੀ ਉਸ ਵਧਾਈ ਤੇ ਉਹ ਵਧਾਈ ਵਾਲੇ ਕਿੱਥੇ ਗਏ ਹੋਏ ਸੀ ਅਸੀਂ ਮੈਂ ਆਪਣੇ ਚੇਲਿਆਂ ਦੇ ਨਾਲ ਉੱਥੇ ਅਮਨਗਰ ਦੇ ਵਿੱਚ 10 ਨੰਬਰ ਗਲੀ 'ਚ ਵਧਾਈ ਲੈਣ ਗਈ ਹੋਈ ਸੀ ਉੱਥੋਂ ਆਂਦੇ-ਆਂਦੇ ਮੇਰੇ ਕੋਲ ਨਾਨਕਨਗਰ ਦੇ ਵਿੱਚ 8 ਨੰਬਰ ਗਲੀ ਦੇ ਵਿੱਚ ਆਪਣਾ ਡੀਐਸਪੀ ਸਾਹਿਬ ਦੇ ਘਰ ਦੇ ਕੋਲ ਅਤੇ ਦੋ ਸ਼ਰਾਰਤੀ ਅੰਸ਼ਰ ਜੋ ਕਿ ਮੈਨੂੰ ਸ਼ੱਕ ਹੈ ਕਿ ਸ਼ੈਲੀ ਨੇ ਔਰ ਪੂਨਾ ਨੇ ਔਰ ਪ੍ਰਵੀਨ ਕੋਮਲ ਨੇ ਭੇਜੇ ਨੇ ਬੰਦੇ ਕਿਉਂਕਿ ਮੇਰੀ ਨਾਲ ਹੀ ਰੰਦੇਸ਼ਬਾਦੀ ਹੈ ਉਹਨਾਂ ਨੇ ਸ਼ਰੀਆਮ ਆ ਕੇ ਮੇਰੀ ਗੱਡੀ ਦੇ ਉੱਤੇ ਗੋਲੀ ਮਾਰੀ ਹੈ ਔਰ ਮੇਰੇ ਗੱਡੀ ਦੇ ਉੱਤੇ ਗੋਲੀ ਐਡਾ ਜਾਨਲੇਵਾ ਹਮਲਾ ਕੀਤਾ ਮੈਂ ਬਹੁਤ ਮੁਸ਼ਕਲ ਨਾਲ ਉੱਥੋਂ ਜਾਨ ਬਚਾ ਕੇ ਭੱਜ ਗਿਆ ਔਰ ਉਹਨਾਂ ਦੀ ਜੋ ਵੀਡੀਓ ਹੈਗੀ ਹੈ ਫੁਟੇਜ ਹੈਗੀ ਉਹ ਉੱਥੋਂ ਸਾਰੇ ਮੁੱਲੇ ਆਣੇ ਨੇ ਸਾਨੂੰ ਪ੍ਰੋਵਾਈਡ ਕਰਵਾਤੀ ਕਿੰਨੇ ਫਾਇਰਿੰਗ ਕਿ ਨਹੀਂ ਹੋਈ ਹੈ ਫਾਇਰਿੰਗ हो ही है, दो गोलियां तो बजी ने लेकिन एक गोली तो पुलिस गई है लेकिन बाकी पुलिस अपनी जांच कर भी रही है और दूसरी गल फुटेज भी आ हैं बिल्कुल शरेआम मेरी गो गोली बज रही है और दूसरा ये जो है शरारती अंशर मैं प्रशासन अगे मांग करना चाहनी जल्द तो जल्दी इन्होंने शरारती अंशर में फड़ के इन्ह रिमांड लैके चगीह मेरे अपना मेरी जान माल की रखा कराई जाए और शैडली ਔਰ ਫਸਨਦੀਪ ਕੁਮਾਰ ਇਹ ਆਪਣਾ ਸਾਰੇ ਹਮਲੇ ਕਰਵਾ ਰਿਹਾ ਪਟਿਆਲੇ ਦੇ ਵਿੱਚ ਮੇਰੇ ਇੱਥੇ ਮੈਂ ਆਪਣਾ ਇਹ ਮਕਾਨ ਦੇ ਵਿੱਚ ਬੈਠੀ ਆ ਮੈਨੂੰ ਬਹੁਤ ਜ਼ਿਆਦਾ ਖਤਰਾ ਹੈ ਮੇਰੀ ਜਾਨ ਨੂੰ ਪਲੀਜ਼ ਮੇਰੀ ਇਹਨਾਂ ਤੋਂ ਜਾਣ ਤਿੰਨ ਵਜੇ ਦੀ ਗੱਲ ਹੈ ਕਿੰਨੇ ਵਜੇ ਦੀ ਗੱਲ ਹੈ ਇਹ ਰਾਤ 7:30 ਵਜੇ ਦੀ ਗੱਲ ਹੈ ਜੀ ਕਿ ਡੇਰੇ ਤੋਂ ਮੇਟਰ ਕਿ ਕੋਈ ਪਹਿਲਾਂ ਵੀ ਤੁਸੀਂ ਕਾਫੀ ਡੇਰੇ ਤੋਂ ਪੰਗਾ ਪਿਆ ਸੀ ਪਹਿਲੇ ਲੜਾਈ ਹੋਈ ਸੀ 2 ਸਾਲ ਪਹਿਲਾਂ ਫਿਰ ਉਹੀ ਕੋਈ ਜਿਹੜੀ ਪਹਿਲਾਂ ਲੜਾਈ ਹੋਈ ਸੀ ਉਹ ਇਹਨਾਂ ਨੇ ਹੰਬਾਲੇ ਵਾਲਾ ਨੇ ਆ ਕੇ ਉਹਨਾਂ ਬਨੇ ਅਰ ਆਪਣਾ ਪ੍ਰਵੀਨ ਕੋਮਲ ਨੇ ਇਹਨਾਂ ਨੇ ਮੇਰੇ ਡੇਰੇ ਤੋਂ ਉੱਥੇ ਕਬਜ਼ਾ ਕਰਵਾਇਆ ਜਦਕਿ ਮੈਂ ਮਾਲਕ ਆ ਔਰ ਦੂਸਰਾ ਮੇਰੀ ਇਹ ਜਿਹੜੀ کورٹ ਦੇ ਵਿੱਚ ਪ੍ਰਸੀਡਿੰਗਸ ਚੱਲ ਰਹੀਆਂ ਸੀ 145 ਲੱਗ ਗਈ ਸੀ ਸਾਰੇ ਪ੍ਰਸ਼ਾਸਨ ਨੂੰ ਪਤਾ ਹੈ ਉਹ ਆਪਣਾ ਕੋਰਟ ਤੋਂ ਵੀ ਉਹ ਮੇਰੀ ਫੇਵਰ ਦੇ ਵਿੱਚ ਹੋਇਆ ਉਹ ਆਰਡਰ ਵੀ ਮੈਂ ਤੁਹਾਨੂੰ ਦਿਖਾ ਦੂੰਗੀ ਸਾਰਿਆਂ ਨੂੰ ਠੀਕ ਹੈ ਮੈਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਸਾਰਾ ਮੇਰੀ ਫੇਵਰ ਦੇ ਵਿੱਚ ਹੈ ਮੇਰੇ ਨਾਲ ਬਹੁਤ ੱੱਕਾ ਹੋਇਆ ਸੀ ਆ ਹੁਣ ਮੇਰੇ ਮਨਤਾ ਨੇ ਇਕੱਠੇ ਹੋ ਕੇ ਜੋ ਰੀਟਾ ਮਹਾਂਤ ਗੱਦੀ ਨਿਸ਼ੀਨ ਹੈ ਪਟਿਆਲੇ ਦੀ ਬਬੀਤਾ ਮਹਾਂਤ ਜੀ ਦਾ ਚੇਲਾ ਉਹਨਾਂ ਕੋਲੋਂ ਮੈਨੇ ਉਹਨਾਂ ਨੇ ਮੈਨੂੰ ਆਪਣਾ ਇਲਾਕਾ ਸਾਰਾ ਵੈਕਾਰ ਦਿੱਤਾ ਔਰ ਆਪਣਾ ਜਿਹੜਾ ਇਹ ਮਕਾਨ ਹੈ ਗੁਰਨਾਣਾ ਕਨਗਰ ਦੇ ਵਿੱਚ ਇਹ ਵੀ ਮੈਨੂੰ ਦੇ ਦਿੱਤੇ ਮੈਂ ਆਪਣੇ ਮਕਾਨ ਦੇ ਵਿੱਚ ਮੌਜੂਦ ਹੈਗੀ ਆ ਔਰ ਰਾਤ ਮੇਰੇ ਉੱਤੇ ਇਹਨੇ ਸ਼ੈਲੀ ਨੇ ਔਰ ਸੰਦੀਪ ਕੁਮਾਰ ਨੇ ਜੋ ਕਿ ਪਹਿਲਾਂ ਰੇਟਾ ਦਾ ਇੱਕ ਝਾੜੂ ਪੋਚਾ ਕਰਨ ਵਾਲਾ ਇੱਕ ਬੰਦਾ ਸੀ ਇਹਦੇ ਦੋ ਬੱਚੇ ਨੇ ਜੀ ਇਹ ਤਾਂ ਵਿਆਹ ਹੋਇਆ ਹੋਇਆ ਇਹ ਕੋਰਟ ਦੇ ਵਿੱਚ ਇਹਨੇ ਆਪਣੀ ਵਾਈਫ ਦੇ ਉੱਤੇ ਕੇਸ ਇਹਦੀ ਵਾਈਫ ਨੇ ਇਹਨੂੰ ਜੇਲ੍ਹ ਵੀ ਪਹੁੰਚਾਇਆ ਸੀ ਇਹਦੀ ਵਾਈਫੇ ਤੋਂ ਖਰਚਾ ਵੀ ਲੈਂਦੀ ਰਹੀ ਹੈ ਇਹ ਚੰਗਾ ਪਾਲਾ ਮੁੰਡਾ ਇਹ ਨਿਕਲੀ ਕਿ ਨਰ ਬਣ ਕੇ ਉਹ ਸਾਨੂੰ ਤਾਂ ਧਮਕੀਆਂ ਦੇ ਰਿਹਾ ਕਿ ਮੈਂ ਤੁਹਾਨੂੰ ਮਰਵਾ ਦੂੰਗਾ ਮੈਂ ਤੁਹਾਨੂੰ ਐ ਕਰ ਦੂੰਗਾ ਜਦੋਂ ਮੈਂ ਵਿਧਾਈ ਲੈ ਕੇ ਆਈ ਉੱਥੇ ਪ੍ਰਧਾਨ ਇਕੱਠੇ ਹੋਏ ਹੋਏ ਜਿਹੜੇ ਪੋਲੋ ਮਹੰਤ ਦਾ ਨਾਮ ਲੈ ਰਿਹਾ ਪੋਲੋ ਮਹੰਤ ਕਿੱਥੇ ਰਹਿਣਗੇ ਸਭ ਤੋਂ ਪਹਿਲਾਂ ਇੱਕ ਗੱਲ ਕੰਪਲੀਟ ਹੋਣ ਦੋ ਉੱਥੇ ਵਿਧਾਈ ਤੇ ਸਾਰੇ ਲੋਕ ਇਕੱਠੇ ਹੋਏ ਸੀ ਉਹਨਾਂ ਨੇ ਸ਼ੈਲੀ ਨੂੰ ਫੋਨ ਕਰਿਆ ਸੰਦੀਪ ਨੂੰ ਵੀ ਸਿਮਰਨ ਜੀ ਵਿਧਾਈ ਲੈਣ ਇਹ ਇਹ ਆਂਦੇ ਅੰਦੇ ਰਸਤੇ ਦੇ ਵਿੱਚੇ ਮੇਰੇ ਤੇ ਹਮਲਾ ਕਰਵਾ ਦਿੱਤਾ ਜਿਹੜੇ ਪੂਨਮ ਮਹੰਤ ਤੁਸੀਂ ਕਹਿ ਰਹੇ ਹੋ ਹਮਲਾ ਕਰਾਇਆ ਕਿੱਥੇ ਰਹਿੰਦੇ ਆ ਤੁਹਾਡਾ ਕਿੱਲਾ ਨਦਨ ਇਹ ਇਹ ਹਮਾਰੇ ਰਹਿੰਦੇ ਨੇ ਜੀ ਇੱਥੇ ਮੇਰੇ ਜੱਟਾਂ ਵਾਲੇ 34 381/7 ਜੋ ਕਿ ਮੇਰਾ ਮੇਰੇ ਬਜ਼ੁਰਗਾਂ ਦਾ ਵਿਰਾਸਤ ਦੇ ਵਿੱਚ ਮੈਨੂੰ ਮਿਲਿਆ ਹੋਇਆ ਗੱਦੀ ਨਸ਼ੀਰ ਮੇਰਾ ਡੇਰਾ ਹੈ ਮੇਰਾ ਮਕਾਨ ਆ ਉਹਦੇ ਵਿੱਚ ਇਹਨਾਂ ਨੇ ਧੱਕੇ ਨਾਲ ਹਮਲਾ ਕਰਾਇਆ ਕਬਜ਼ਾ ਕਰਾਇਆ ਹੋਇਆ ਔਰ ਮੇਰੇ ਤੇ ਹਮਲੇ ਪੂਨਮ ਵੀ ਕਰਵਾ ਰਹੀ ਹੈ ਨਾਲ ਲੱਗ ਕੇ ਸ਼ੈਲੀ ਦੇ ਕਿ ਮੇਰੀ ਗੱਲ ਵੀ ਜਾਂਦੇ ਹੋਗੀ ਮੈਂ ਚਾਹੁੰਦੀ ਹਾਂ ਸਾਰੇ ਦੋਸ਼ੀਆਂ ਦੀ ਪੂਰੀ ਤਹਿਤਕਾਤ ਹੋ ਕੇ ਪੂਰੀ ਇਨਵੈਸਟੀਗੇਸ਼ਨ ਹੋ ਕੇ ਇਹਨਾਂ ਨੂੰ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਦੇ ਕੇ ਇਹਨਾਂ ਨੂੰ ਸਲਾਖਾਂ ਦੇ ਵਿੱਚੇ ਭੇਜਿਆ ਜਾਵੇ ਔਰ ਮੈਨੂੰ ਸਿਕਿਉਰਟੀ ਮਹਈਆ ਕਰਾਇਆ ਜਾਵੇ ਕੰਪਲੀਟ ਕਰਾ ਦੀ ਕਿਹੜੇ ਥਾਣੇ 'ਚ ਕਰਾਈਏ ਕੰਪਲੀਟ ਕੰਪਲੀਟ ਹਰ ਬਸਟੇਟ ਥਾਣੇ 'ਚ ਕਰਵਾਈ ਹੈ ਨਾਲ ਮੇਰਾ ਬ੍ਰਦਰ ਸੀਗਾ ਮੇਰਾ ਉਹ ਗੱਡੀ ਡਰਾਈਵ ਕਰ ਰਹਾ ਸੀ ਪੁਰਨੋ ਗੁਰਦਿੱਤ ਠੀਕ ਹੈ ਇਹ ਉਹਦਾ ਮਕਾਨ ਸੀਗਾ ਇਹ ਮੈਂ ਗੁਰਦਿੱਤ ਤੋਂ ਖਰੀਦ ਲਿੱਤਾ ਮੈਂ ਤੁਹਾਨੂੰ ਗੁਰਦਿੱਤ ਨਾਲ ਵੀ ਜਾਣ ਪਛਾਣ ਕਰਵਾਨੀ ਕਿਨੋਂ ਵੀਰੇ ਗੁਰਦਿੱਤ ਵੀਰੇ ਗੁਰਦਿੱਤ ਵੀ ਕਿਹ ਮੈਲਡਰ ਜਿਹੜੇ ਮਕਾਨ ਦਾ ਲੜਾਈ ਹੋਈ ਹੈ ਕੀ ਮਕਾਨ ਪਾਜੀ ਮੇਰੇ ਨਾਮ ਹੈ ਮੇ ਮਗਾਣਾ ਪੈਨ ਨੂੰ ਸੇਲ ਆਊਟ ਕਰਦਾ ਹੈ ਠੀਕ ਹੈ ਜੋ ਵੀ ਚੀਜ਼ ਸੀਗੀ ਰਿਟਰਨ ਨਹੀਂ ਵੀ ਸੇਲ ਆਊਟ ਕਰਤੀ ਇਹਨਾਂ ਨੂੰ ਰਿਟਰਨ ਆ ਆਪਣੇ ਸਿਮਰਮਨ ਜੀ ਨੂੰ ਠੀਕ ਹੈ ਸਾਰਾ ਕੁਝ ਇਹਨਾਂ ਨੇ ਸੇਲ ਆਊਟ ਇਹਨਾਂ ਨੂੰ ਕਰਤਾ ਹੱਦ ਤੋਂ ਹੱਦ ਤੱਕ ਜੋ ਵੀ ਸੀਗਾ ਇਹਨਾਂ ਦਾ ਠੀਕ ਹੈ ਹੁਣ ਉਹਨਾਂ ਦਾ ਉਹਦੇ ਚੇਲੇ ਨਾਲ ਕੋਈ ਵੀ ਡਿਸਪਿਊਟ ਹੈ ਚੇਲੇ ਨੂੰ ਵੀ ਉਹਨੇ ਬੇਦਖਲ ਕਰਤਾ ਹੈਗਾ ਹੁਣ ਕੋਈ ਡਿਸਪਿਊਟ ਉਹਨਾਂ ਦਾ ਤਾਂ ਉਹ ਆਪਸ ਦੇ ਵਿੱਚ ਕਰ ਸਕਦੇ ਆ ਸਾਡੇ ਨਾਲ ਤਾਂ ਕੋਈ ਲੈਣਾ ਦੇਣਾ ਹੈ ਨਹੀਂਗਾ ਠੀਕ ਹੈ ਜੀ ਠੀਕ ਹੈ ਜੀ ਮੈਂ ਰਾਤ ਕੀ ਕਰਿਆ ਉਹ ਦੋਸਤ ਰਾਤ ਅਸੀਂ ਉਧਰ ਟੋਲੀ ਤੋਂ ਅਮਨਪੁਰ ਚੋਂ ਬੁਧਾਈ ਲੈ ਕੇ ਆ ਰਹੇ ਸੀਗੇ ਠੀਕ ਹੈ ਜਿੱਥੋਂ ਉਥੋਂ ਮੁੜੇ ਸੀ ਡੀਸਡਬਲ ਰੋਡ ਤੋਂ ਤਾਂ 8 ਨੰਬਰ ਦੇ ਸਾਡੀ ਗਲੀ ਦੇ ਮੋੜ ਦੇ ਉੱਤੇ ਹੀ ਗੱਡੀ ਟਰਨ ਕਰ ਰਹੀ ਸੀ ਉਹਦੇ ਉੱਤੇ ਗੋਲੀ ਚੱਲੀ ਤਾਂ ਗੋਲੀ ਸ਼ੀਸ਼ੇ ਤੇ ਲੱਗ ਕੇ ਪਤਾ ਨਹੀਂ ਕਿੱਧਰ ਨੂੰ ਗਈ ਕਿੱਧਰ ਨੂੰ ਨਹੀਂ ਇਹ ਆ ਵੀ ਸਿੱਧੀ ਵਾਦੀ ਦੀ ਗੱਡੀ ਪੁਲਿਸ ਨੇ ਕਬਜ਼ੇ 'ਚ ਲੈ ਲਈਏਗੀ ਜੇ ਗੱਡੀ ਸਿੱਧੀ ਗੋਲੀ ਵਿੱਚ ਵੱਜਦੀ ਤਾਂ ਹਰ ਪਾਰ ਹੋਏਗੀ ਪਿੱਛੇ ਉਹ ਬੈਠੀ ਸੀ ਮੋਰ ਤੇ ਗੋਲੀ ਤਾਂ ਸਿਮਰਨ ਮੰਦ ਤੇ ਚੱਲੀ ਸੀ ਪਰ ਥੋੜੀ ਜਿਹੀ ਗੱਡੀ ਅੱਗੇ ਹੁਣ ਕਰਕੇ ਪਿਛਲੇ ਸ਼ੀਸ਼ੇ 'ਚ ਲੱਗ ਗਈ ਕਿੰਨੇ ਸ਼ਾਟ ਹੋਈਆਂ ਫਾਇਰ ਇੱਕ ਸ਼ਾਟ ਹੋਇਆ ਇੱਕੋ ਇੱਕ ਹੌਲ ਮਿਲਿਆ ਸੋ ਠੀਕ ਅੱਛੀ